ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਤੇ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਹੁਸ਼ਿਆਰਪੁਰ ਸ਼ਹਿਰ ਦੇ ਲੋਕ ਜਿੱਥੇ ਘੁੰਮਣ ਫਿਰਨ ਦੇ ਬੇਹੱਦ ਸ਼ੌਕੀਨ ਨੇ, ਤਾਂ ਉੱਥੇ ਹੀ ਜਦੋਂ ਖਾਣ ਪੀਣ ਦੀ ਗੱਲ ਆਉਂਦੀ ਹੈ ਤਾਂ ਨਿੱਤ ਨਵਾਂ ਟੇਸਟ ਵੀ ਹੈ ਜਿਹੜੇ ਹੁਸ਼ਿਆਰਪੁਰ ਸ਼ਹਿਰ ਦੇ ਲੋਕ ਭਾਲਦੇ ਨੇ। ਜਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਘੁੰਮਣ ਫਿਰਨ ਤੋਂ ਜ਼ਿਆਦਾ ਜਿਹੜੇ ਹੁਸ਼ਿਆਰਪੁਰ ਸ਼ਹਿਰ ਦੇ ਲੋਕ ਨੇ ਜਾਂ ਜਿਹੜੇ ਹੁਸ਼ਿਆਰਪੁਰੀਏ ਨੇ, ਉਹ ਖਾਣ ਪੀਣ ਦੇ ਸ਼ੌਕੀਨ ਨੇ। ਤਾਂ ਅੱਜ ਅਦਾਰਾ hoshiarpur news ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਸਤਹਿਰੀ ਮਾਰਗ ਤੇ ਨਵੇਂ ਬਣੇ Sita Ram's Sweet and Bakery the shop ਤੇ। ਤਾਂ ਇਸ ਸਾਰੇ ਅ, ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਓਨਰ ਦਿਵਿਆਂਸ਼ ਵਿਸ਼ੇਸ਼ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਦਿਵਿਆਂਸ਼ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Hello sir, ਨਮਸਕਾਰ ਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਹੈ, ਇਹ ਨਵੀਂ ਸਵੀਟ ਸ਼ੋਪ ਐਂਡ bakery ਦੀ ਤੁਸੀਂ ਓਪਨਿੰਗ ਕੀਤੀ ਹੈ।
Thank you ਜੀ, thank you so much.
ਜੀ ਦਿਵਿਆਂਸ਼ ਜੀ, ਲੁਧਿਆਣੇ ਤੋਂ ਤੁਸੀਂ ਆਪਣੀ ਫਰੈਂਚਾਈਜ਼ੀ ਹੁਸ਼ਿਆਰਪੁਰ ਦੇ ਵਿੱਚ ਲੈ ਕੇ ਆਏ ਹੋ, ਪਹਿਲੀ ਵਾਰ ਤੁਸੀਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਓਪਨ ਕੀਤੀ ਹੈ, ਸੋ ਕਿਆ ਮੋਟਿਵ ਹੈ ਜੀ?
ਬਿਲਕੁਲ ਜੀ,
ਕਿਉਂਕਿ ਹੁਸ਼ਿਆਰਪੁਰ ਸ਼ਹਿਰ ਦੇ ਲੋਕ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਨਿੱਤ ਨਵਾਂ ਟੇਸਟ ਭਾਲਦੇ ਆ ਜੀ।
ਬਸ ਇੱਕ ਨਵਾਂ ਟੇਸਟ ਲੈ ਕੇ ਆਏ ਹਾਂ, ਇੱਕ ਵਧੀਆ ਕੁਆਲਿਟੀ ਇੱਥੇ ਲੈ ਕੇ ਆਏ ਹਾਂ ਜੋ ਹੁਸ਼ਿਆਰਪੁਰ ਦੇਣਾ ਚਾਹੁੰਦੇ ਹਾਂ ਆਪਾਂ। ਇੱਥੇ ਕਾਫੀ sweets ਹੈਗੇ ਆ, ਬਟ ਇੱਕ ਥੋੜ੍ਹੀ ਕੁਆਲਿਟੀ ਨਹੀਂ ਹੈ। ਇੱਕ ਕੁਆਲਿਟੀ ਵਧੀਆ ਆਪਾਂ ਉਹੀ ਪ੍ਰਾਈਸਿਸ ਵਿੱਚ ਦੇਸੀ ਘਿਓ ਦੀ ਪਿਓਰ ਮਠਾਈਆਂ ਲੈ ਕੇ ਆਏ ਹਾਂ। ਬਾਕੀ ਹੋਰ ਵੀ ਆਈਟਮਸ ਆਪਣੇ ਕੋਲ sweets, bakery, snacks, cakes ਹੋ ਗਿਆ, ਨਮਕੀਨ, ਭੁਜੀਆ, ਮੱਠੀ ਵਗੈਰਾ ਸਭ ਕੁਝ ਆਪਣੇ ਕੋਲ ਅਵੇਲੇਬਲ ਹੈ। ਗਿਫਟ ਹੈਂਪ ਗਿਫਟ ਹੈਂਪਰਸ ਵਗੈਰਾ ਅਵੇਲੇਬਲ ਹੈ ਕਾਫੀ, ਵੈਡਿੰਗ ਕੰਸੈਪਟ ਬਹੁਤ ਅਵੇਲੇਬਲ ਹੈ ਸਾਡੇ ਕੋਲ, ਸਾਰਾ ਕੁਝ ਅਵੇਲੇਬਲ ਹੈ।
ਕੁਆਲਿਟੀ ਦੀ ਤੁਸੀਂ ਗੱਲ ਕੀਤੀ ਹੈ ਦਿਵਿਆਂਸ਼ ਜੀ, ਜਦੋਂ ਵੀ ਕੋਈ ਫੋਰ ਐਗਜ਼ਾਮਪਲ ਜਦੋਂ ਕੋਈ ਵੀ ਨਵੀਂ ਦੁਕਾਨ ਓਪਨ ਹੁੰਦੀ ਹੈ, ਸ਼ੁਰੂ ਸ਼ੁਰੂ ਦੇ ਵਿੱਚ ਕੁਆਲਿਟੀ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ ਹੈ, ਪਰੰਤੂ ਬਾਅਦ ਵਿੱਚ ਜਦੋਂ ਕਸਟਮਰ ਵੱਧ ਜਾਂਦੇ ਨੇ ਜਾਂ ਪੈਸੇ ਆਉਣ ਲੱਗ ਜਾਂਦੇ ਨੇ, ਫਿਰ ਕ- ਜਿਹੜਾ ਕੁਆਲਿਟੀ ਦੇ ਨਾਲ ਉਹ ਸਮਝੌਤਾ ਕਰਨ ਲੱਗ ਜਾਂਦੇ ਨੇ ਜਿਹੜੇ ਮਾਲਕ ਹੁੰਦੇ ਨੇ ਜੀ।
ਨਹੀਂ, ਐਸਾ ਕੁਝ ਨਹੀਂ ਹੈ, ਕਿਉਂਕਿ ਆਪਣਾ ਫੋਰਥ ਜਨਰੇਸ਼ਨ ਇਹ ਕੰਮ ਦੇ ਵਿੱਚ ਹੈਗੀ ਹੈ।
ਜੀ ਜੀ
ਆਲਮੋਸਟ ਸਾਡੀ ਫਾਈਵ ਬ੍ਰਾਂਚਿਸ ludhiana ਦੇ ਵਿੱਚ ਹੈਗੀ ਹੈ, ਸਾਰੇ ਕੁਆਲਿਟੀ ਉੱਥੇ ਪੂਰੀ ਮੇਨਟੇਨ ਕਰ ਰਹੇ ਹਾਂ। ਇੱਕ ਕੁਆਲਿਟੀ ਆਪਾਂ ਮੇਨਟੇਨ ਕੀਤੀ ਹੋਈ ਹੈ, ਤਾਂ ਹੀ ਇੱਕ ਬ੍ਰਾਂਡ ਨੂੰ ਆਪਾਂ ਅੱਜ ਤੱਕ ਇੱਥੇ ਲੈ ਕੇ ਪਹੁੰਚੇ ਹਾਂ। ਇਹ ਸਿਕਸ ਸਾਡੀ ਸ਼ਾਪ ਓਪਨ ਹੋ ਗਈ ਹੋਈ ਹੈ, ਬਾਕੀ ਜਲਦੀ ਹੋਰ ਵੀ ਸ਼ਾਪਸ ਲੈ ਕੇ ਆ ਰਹੇ ਨੇ।
ਉਹ ਵੀ ਜਲਦੀ ਓਪਨ ਹੋਊਗੀ, ਤਾਂ ਹੀ ਕੁਆਲਿਟੀ ਬਿਲਡ ਕੀਤੀ ਹੋਈ ਹੈ, ਤਾਂ ਹੀ ਇੱਥੇ ਆਪਾਂ ਬੈਠੇ ਹਾਂ ਅੱਜ।
ਦਿਵਿਆਂਸ਼ ਜੀ, ਜੇਕਰ ਆਪਾਂ ਖਾਸੀਅਤ ਦੀ ਗੱਲ ਕਰੀਏ, ਸਪੈਸ਼ਲਿਟੀ ਦੀ ਗੱਲ ਕਰੀਏ, ਚਾਹੇ bakery ਲਾਈਨ ਦੀ ਹੈ, ਚਾਹੇ sweets ਲਾਈਨ ਦੇ ਵਿੱਚ ਹੈ, ਤਾਂ ਖਾਸੀਅਤ ਕਿਆ ਹੈ ਜੀ? ਕੀ ਚੀਜ਼ ਖਾਸ ਤੁਸੀਂ ਕਰ ਰਹੇ ਹੋ ਜੀ?
ਇੱਕ ਤਾਂ ਸਾਡੀ ਪਹਿਲਾਂ sweets ਦੇ ਵਿੱਚ ਆ ਜਾਈਏ ਤਾਂ ਸਾਡੀ desi ghee ਦੇ sweets, ਮੋਤੀਚੂਰ ਲੱਡੂ ਤੁਸੀਂ ਟਰਾਈ ਕਰੋ, ਸਭ ਤੋਂ ਵਧੀਆ ਜੀ। ਸੈਕਿੰਡ, ਜੇ ਆਪਾਂ bakery ਦੇ ਵਿੱਚ ਆ ਜਾਈਏ, ਸਾਡੇ ਤੋਂ ਸਭ ਤੋਂ ਹੌਟ ਸੈਲਿੰਗ ਆਈਟਮ ਹੈ ਆਟਾ desi ghee. ਹੋਰ ਵੀ ਬਹੁਤ ਬਿਸਕਿਟਸ ਹੈ, ਸਾਰੇ ਹੌਟ ਸੈਲਿੰਗ ਹੈ, ਬਟ ਜਿਹੜਾ ਸਭ ਤੋਂ ਮੇਨ ਸਾਡਾ ਚੱਲਦਾ ਆਟਾ desi ghee, ਪਿਓਰ ਆਟੇ 'ਚ ਬਣਦਾ ਹੈ ਤੇ ਦੇਸੀ ਘਿਓ ਦਾ ਸਭ।
ਦੇਸੀ ਘੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਸਾਰਾ ਸਮਾਨ A to Z, ਚਾਹੇ ਉਹ bakery ਦਾ ਚਾਹੇ sweets ਦਾ ਹੈ, ਸਾਰਾ ਕੁਝ ਦੇਸੀ ਘੀ ਦੇ ਵਿੱਚ ਹੈ ਜੀ?
ਬਿਲਕੁਲ ਜੀ, ਸਾਰੀ sweets ਆਲਮੋਸਟ ਸਾਰੀ ਦੇਸੀ ਘਿਓ 'ਚ ਹੈ।
ਤੇ ਕਿੰਨੇ ਤਰ੍ਹਾਂ ਦੀਆਂ ਮਠਿਆਈਆਂ ਇੱਥੇ ਅਵੇਲੇਬਲ ਨੇ ਜੀ ਆਪਣੇ ਕੋਲ?
ਇੱਧਰ around seventy to eighty sweets, seventy to eighty types the sweets available ਹੈ, ਜਿਹਦੇ ਵਿੱਚ ਖੋਇਆ, ਕਾਜੂ, ਘੀ ਦੀ ਸਾਰੀ ਆਈਟਮਸ ਆ ਜਾਂਦੀਆਂ।
ਤੇ sweets ਔਰ bakery ਦੇ ਨਾਲ ਨਾਲ ਤੁਸੀਂ restraurent ਵੀ ਰਨ ਕੀਤਾ ਇੱਥੇ, ਸ਼ੁਰੂ ਕੀਤਾ ਜੀ, ਤੇ restraurent ਦੇ ਵਿੱਚ ਕੀ ਕੀ ਖਾਸੀਅਤ ਹੈ ਜੀ ਫਿਰ?
restraurent ਵੀ ਸਾਰਾ, ਬਿਲਕੁਲ। restraurent ਦੇ ਵਿੱਚ ਸਾਡੇ ਮਾਰਨਿੰਗ ਇੱਕ ਸੰਡੇ ਸਪੈਸ਼ਲ ਆਪਾਂ ਰੱਖੀ ਹੈ desi ghee ਦੀ ਚਨਾ ਪੂੜੀ, ਜਿਹਦੇ ਵਿੱਚ ਤਿੰਨ ਸਬਜ਼ੀਆਂ ਮਿਲੂਗੀਆਂ, ਸਪੈਸ਼ਲ ਹੋਊਗੀ ਸੰਡੇ ਬ੍ਰੇਕਫਾਸਟ ਮਾਰਨਿੰਗ।
ਠੀਕ ਹੈ ਜੀ।
ਬਾਕੀ ਸਾਡਾ ਭਟੂਰਾ ਸਪੈਸ਼ਲ ਹੈ ਇੱਕ, ਉਹ ਵੀ ਜ਼ਰੂਰ ਟਰਾਈ ਕਰੇ। ਬਾਕੀ ਪਾਓ ਭਾਜੀ ਵਗੈਰਾ ਸਭ ਕੁਝ ਅਵੇਲੇਬਲ ਹੈ, ਚਾਈਨੀਜ਼ ਐਂਡ ਆਲ।
ਓਕੇ, ਹੁਣ ਰੱਖੜੀ ਦਾ ਤਿਉਹਾਰ ਆ ਰਿਹਾ ਜੀ, ਤਾਂ ਬਹੁਤ ਸਾਰੇ ਗਿਫਟਸ ਨੂੰ ਲੈ ਕੇ ਲੋਕ ਹੈ ਜਿਹੜੇ ਉਹ ਅ, ਉਤਸ਼ਾਹਿਤ ਹੁੰਦੇ ਨੇ ਕਿ ਸਾਨੂੰ ਵਧੀਆ ਪੈਕਿੰਗ ਮਿਲੇ, ਵਧੀਆ ਸਮਾਨ ਮਿਲੇ, ਤਾਂ ਰੱਖੜੀ ਨੂੰ ਲੈ ਕੇ ਫਿਰ ਕੀ ਤਿਆਰੀ ਹੈ? ਕਿਉਂਕਿ ਹੁਣ ਤਾਂ ਨਵੀਂ ਨਵੀਂ ਹਲੇ ਸ਼ੋਪ ਓਪਨ ਹੋਈ ਹੈ ਜੀ।
ਸਾਰੇ ਤਰ੍ਹਾਂ ਦੇ ਗਿਫਟ ਹੈਂਪਰਸ ਵਗੈਰਾ ਆਪਾਂ ਰੈਡੀ ਕਰ ਰਹੇ ਹਾਂ। ਰਕਸ਼ਾ ਬੰਧਨ ਲਈ ਸਪੈਸ਼ਲ ਕੇਕ ਹੋਊਗੇ, ਜਿਵੇਂ ਆਪਾਂ ਸਿਸਟਰਸ ਵਗੈਰਾ ਲੈ ਕੇ ਜਾਂਦੀਆਂ ਨੇ ਆਪਣੇ ਬ੍ਰਦਰਸ ਦੇ ਲਈ ਕੇਕਸ ਰਕਸ਼ਾ ਬੰਧਨ ਦੇ ਪੂਰੇ ਅਵੇਲੇਬਲ ਹੋਊਗੇ।
ਜੀ।
ਸਾਰੇ ਗਿਫਟ ਹੈਂਪਰਸ ਵਗੈਰਾ ਅਵੇਲੇਬਲ ਹੈ ਸਾਡੇ ਕੋਲ,
ਜੇਕਰ ਕੋਈ ਔਨ ਡਿਮਾਂਡ ਤਿਆਰ ਕਰਵਾਉਣਾ ਚਾਹੁੰਦਾ ਹੋਵੇ ਕੇਕ ਵਗੈਰਾ, ਅਵੇਲੇਬਿਲਟੀ ਹੈ ਜੀ?
ਉਹ ਵੀ ਸਾਰੇ ਰੈਡੀ ਹੈ, ਅਵੇਲੇਬਲ ਕਰ ਰਹੇ ਹਾਂ ਆਪਾਂ। ਸਾਰਾ ਬਾਸਕਟਸ ਪਈਆਂ ਹੋਈਆਂ ਸਾਡੇ ਕੋਲ, ਉਹ ਕਹਿੰਦੇ ਕਿ ਆਪਾਂ ਰੈਡੀ ਕਰਵਾਉਣੀ, ਬਾਸਕਟਸ ਵੀ ਰੈਡੀ ਹੋ ਜਾਏਗੀ, ਕੇਕਸ ਵੀ ਰੈਡੀ ਹੋ ਜਾਊਗਾ।
ਤੇ ਟਾਈਮਿੰਗ ਕਿਆ ਹੈ ਜੀ ਫਿਰ ਆਪਣੇ ਇੱਥੇ bakery ਦੀ?
Morning seven A M to till ten P M,
ਮਤਲਬ ਕਿ ਸਵੇਰ ਸੱਤ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ।
ਠੀਕ ਹੈ, ਰਾਤ ਦੇ ਦਸ ਵਜੇ ਤੱਕ।
ਤੇ ਜੇਕਰ ਕੋਈ ਹੁਣ ਕਸਟਮਰ ਨੂੰ ਕੁਝ ਕਹਿਣਾ ਹੋਵੇ ਜੋ ਦੇਖ ਰਹੇ ਨੇ, ਫਿਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ ਜੀ?
ਬਸ ਹੁਸ਼ਿਆਰਪੁਰ ਦਾ ਪਿਆਰ ਚਾਹੀਦਾ ਸਾਨੂੰ। ਆਓ, ਵਿਜ਼ਿਟ ਕਰੋ ਇੱਕ ਵਾਰੀ, ਟਰਾਈ ਕਰੋ ਸਾਡੀ sweets ਤੇ ਦੱਸੋ ਸਾਨੂੰ ਕਿੱਦਾਂ ਦਾ ਲੱਗਿਆ। ਜ਼ਰੂਰ ਟਰਾਈ ਕਰੋ।
ਜੀ ਸੋ ਬਹੁਤ ਬਹੁਤ ਧੰਨਵਾਦ। ਚਲੋ, ਇੱਕ ਸਵਾਲ ਹੋਰ ਆ ਰਿਹਾ ਕਿ ਜਿਵੇਂ ਤੁਸੀਂ ਦੱਸਿਆ ਦੇਸੀ ਘੀ ਦੇ ਨਾਲ ਸਾਰਾ ਸਮਾਨ ਆਲਮੋਸਟ ਜਿਹੜਾ ਜ਼ਿਆਦਾਤਰ ਸਮਾਨ ਤਿਆਰ ਕੀਤਾ ਜਾਂਦਾ ਹੈ, ਤੇ ਕੁਆਲਿਟੀ ਵੀ ਤੁਸੀਂ ਵੱਖਰੇ ਤੌਰ ਤੇ ਦੇ ਰਹੇ ਹੋ।
ਹਾਂਜੀ ਹਾਂਜੀ ਬਿਲਕੁਲ।
ਪ੍ਰਾਈਸ ਦੀ ਆਪਾਂ ਗੱਲ ਕਰ ਲਈਏ, ਰੀਜ਼ਨੇਬਲ ਨੇ ਜਾਂ ਫਿਰ ਥੋੜੇ ਅਪ ਰੱਖੇ ਹੋਏ ਨੇ ਜੀ?
ਪ੍ਰਾਈਸ ਵੀ ਸਾਰੇ ਟਰਾਈ ਕਰ ਸਕਦੇ ਹੋ, ਮਾਰਕੀਟ 'ਚ ਜੋ ਚੱਲਦੇ ਉਹੀ ਪ੍ਰਾਈਸ ਰੱਖਿਆ। ਹੀ ਨਹੀਂ ਕਿ ਆਪਾਂ ਬਹੁਤ ਵੱਡਾ ਸ਼ੋਰੂਮ ਬਣਾ ਲਿਆ ਤਾਂ ਪ੍ਰਾਈਸ ਆਪਾਂ ਡਬਲ ਕਰਤਾ, ਉਹ ਚੀਜ਼ ਨਹੀਂ ਹੈਗਾ ਕੁਝ ਵੀ।
ਮਤਲਬ ਕਿ ਰੀਜ਼ਨੇਬਲ ਨੇ, ਹਰ ਕੋਈ ਆ ਸਕਦਾ ਇੱਥੇ ਜੀ।
ਰੀਜ਼ਨੇਬਲ ਆ, ਹਰ ਕੋਈ ਇੱਥੇ ਅਵੇਲੇਬਲ ਹੈ ਸਾਡੇ ਕੋਲ।
ਬਹੁਤ ਬਹੁਤ ਧੰਨਵਾਦ sir, thank you ਜੀ।
Thank you so much.
Okay, ਸੋ ਇਹ ਸਨ ਦਿਵਿਆਂਸ਼ ਵਿਸ਼ਿਸ਼ਟੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਇੱਕ ਵਾਰ ਤੁਹਾਨੂੰ ਮੁੜ ਤੋਂ ਦੱਸਦੇ ਹਾਂ ਕਿ ਹੁਸ਼ਿਆਰਪੁਰ ਸਤੈਰੀ ਰੋਡ ਤੇ ਮਾਨਵਤਾ ਮੰਦਰ ਸਕੂਲ ਦੇ ਬਿਲਕੁਲ ਨਜ਼ਦੀਕ ਇਹ ਹੁਣ Sita Ram's Sweet and Bakery ਦੀ ਦੁਕਾਨ ਹੈ ਜਿਹੜੀ ਉਹ ਓਪਨ ਹੋ ਚੁੱਕੀ ਹੈ। ਸਵੇਰ ਸੱਤ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਇੱਥੇ ਜਿਹੜੇ ਓਨਰ ਨੇ ਜਾਂ ਇਹਨਾਂ ਦੇ ਜੋ ਹੋਰ ਵਰਕਰ ਨੇ, ਉਹ ਲੋਕਾਂ ਦੀ ਸੇਵਾ ਦੇ ਵਿੱਚ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਿਣਗੇ। ਤੇ ਇੱਕ ਮਹੱਤਵਪੂਰਨ ਜਿਹੜੀ ਗੱਲ ਹੈ ਕਿ ਸਾਰਾ ਸਮਾਨ ਹੈ ਇੱਥੇ, ਜ਼ਿਆਦਾਤਰ ਸਮਾਨ ਹੈ ਜਿਹੜਾ ਉਹ desi ghee ਦੇ ਵਿੱਚ ਤਿਆਰ ਕੀਤਾ ਜਾਂਦਾ ਹੈ, ਤੇ ਕੁਆਲਿਟੀ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਹੈ ਜਿਹੜਾ ਨਹੀਂ ਕੀਤਾ ਜਾਵੇਗਾ। ਸੋ ਇਸ ਦੀ ਜਾਣਕਾਰੀ ਹੈ ਜਿਹੜੀ ਉਹ ਦਿਵਿਆਂਸ਼ ਵਿਸ਼ਿਸ਼ਟ ਹੋਰਾਂ ਵੱਲੋਂ ਸਾਂਝੀ ਕੀਤੀ ਗਈ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।